ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਤ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਨਾਂ ਦੀ ਅਪਾਰ ਕਿਰਪਾ ਦਾ ਓਟ ਆਸਰਾ ਲੈਂਦੇ ਹੋਇਆਂ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼, ਬ੍ਰਹਮ ਗਿਆਨੀ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਦੀ ਕਿਰਪਾ ਸਦਕਾ ਉਹਨਾਂ ਦੇ ਜੀਵਨ ਦੀਆਂ ਇੱਕ ਦੋ ਘਟਨਾਵਾਂ ਆਪ ਜੀ ਦੇ ਨਾਲ ਸਾਂਝੀਆਂ ਕਰਨੀਆਂ ਨੇ, ਤਾਂ ਜੋ ਆਪ ਜੀ ਦੀ ਗੁਰਬਾਣੀ ਤੇ ਹੋਰ ਵੀ ਭਾਵਨਾ ਬਣ ਜਾਵੇ। ਸੰਗਤ ਜੀ, ਮਹਾਂਪੁਰਸ਼ ਜਿਹੜੇ ਕਮਾਈ ਵਾਲੇ ਹੁੰਦੇ ਹਨ, ਉਹ ਅੰਤਰਜਾਮੀ ਹੁੰਦੇ ਹਨ। ਉਹਨਾਂ ਨੂੰ ਆਪਣੇ ਸਮੇਂ ਦਾ ਪਤਾ ਹੁੰਦਾ ਹੈ ਕਿ ਕਿੰਨਾ ਸਮਾਂ ਅਸੀਂ ਸੰਸਾਰ ਦੇ ਵਿੱਚ ਰਹਿਣਾ ਹੈ, ਕੀ ਪ੍ਰਚਾਰ ਕਰਨਾ ਹੈ, ਕਿੰਨਾ ਕੁ ਜੁੜਨਾ ਤੇ ਕਿੰਨਾ ਕੁ ਸੰਗਤ ਨੂੰ ਜੋੜਨਾ ਹੈ। ਤੇ ਇੱਕ ਸਮਾਂ ਹੁੰਦਾ ਹੈ ਕਿ ਉਹ ਜਦੋਂ ਉਹਨਾਂ ਦਾ ਸੰਸਾਰ ਤੋਂ ਜਾਣ ਦਾ ਸਮਾਂ ਹੁੰਦਾ ਹੈ ਸਰੀਰਕ ਰੂਪ ਦੇ ਵਿੱਚ, ਤਾਂ ਉਹ ਕੁਝ ਇੰਡੀਕੇਸ਼ਨ, ਇਸ਼ਾਰੇ ਸੰਗਤ ਨੂੰ ਕਰ ਦਿੰਦੇ ਨੇ, ਜੋ ਸਮਝ ਜਾਂਦੇ ਨੇ ਜਾਂ ਕਈਆਂ ਨੂੰ ਸਮਝ ਨਹੀਂ ਆਉਂਦੀ, ਬਾਅਦ ਵਿੱਚ ਉਹਨਾਂ ਦੇ ਜਾਣ ਤੋਂ ਬਾਅਦ ਸਮਝ ਆਉਂਦੀ ਹੈ। ਇਸੇ ਤਰ੍ਹਾਂ ਹੀ ਜਦੋਂ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ 1 ਜਨਵਰੀ ਨੂੰ 2015 ਚ ਸਰੀਰਕ ਰੂਪ ਤੋਂ ਸੰਸਾਰ ਤੋਂ ਜਾਣਾ ਸੀਗਾ, ਤਾਂ ਪਹਿਲਾਂ ਹੀ ਉਹਨਾਂ ਨੇ ਇੰਡੀਕੇਸ਼ਨ ਦੇ ਦਿੱਤੇ ਸਨ, ਇਸ਼ਾਰੇ ਕਰ ਦਿੱਤੇ ਸਨ। ਉੱਥੇ ਹੰਸਾਲੀ ਸਾਹਿਬ ਇੱਕ ਅੰਕਲ ਜੀ ਆਉਂਦੇ ਨੇ, ਪੰਡਤ ਜੀ ਕਹਿ ਕੇ ਉਹਨਾਂ ਦਾ, ਪੰਡਤ ਜੀ ਕਹਿ ਕੇ ਬਾਬਾ ਜੀ ਉਹਨਾਂ ਨੂੰ ਬੁਲਾਉਂਦੇ ਸੀ। ਤਾਂ ਜਦੋਂ ਉਹ ਮਹਾਂਪੁਰਸ਼ਾਂ ਦੇ ਸਰੀਰ ਛੱਡਣ ਤੋਂ ਪਹਿਲਾਂ ਇੱਕ ਦਿਨ ਸੰਤ ਬਾਬਾ ਪਰਮਜੀਤ ਸਿੰਘ ਜੀ ਕੋਲ ਆਏ ਤੇ ਮਹਾਂਪੁਰਸ਼ਾਂ ਦੇ ਕੋਲ, ਵੱਡਿਆਂ ਕੋਲੇ ਆਏ, ਤਾਂ ਮਹਾਂਪੁਰਸ਼ਾਂ ਨੇ ਉਹਨਾਂ ਨੂੰ ਕਿਹਾ ਕਿ ਭਾਈ ਪੰਡਤ ਜੀ, ਆਪਣਾ ਕੰਮ ਥੋੜ੍ਹਾ ਜਿਹਾ ਪੈਂਡਿੰਗ ਰਹਿੰਦਾ ਗਾ, ਜਿਹੜਾ ਵੀ ਕੰਮ ਆਪਣਾ ਪੈਂਡਿੰਗ ਰਹਿੰਦਾ ਨਾ, ਜਿਵੇਂ ਬਾਬਾ ਪਰਮਜੀਤ ਸਿੰਘ ਜੀ ਕਹਿਣਗੇ, ਆਪ ਜੀ ਨੇ ਇਹਨਾਂ ਦੀ ਗੱਲ ਮੰਨਣੀ ਆ, ਜਿਵੇਂ ਇਹ ਕਹਿਣਗੇ ਉਵੇਂ ਕੰਮ ਕਰ ਲੈਣਾ।
ਸੋ ਉਹਨਾਂ ਨੂੰ ਵੀ ਸਮਝ ਨਹੀਂ ਆਈ ਇਸ ਗੱਲ ਦੀ ਵੀ ਬਾਬਾ ਜੀ ਕਿਉਂ ਕਹਿ ਰਹੇ ਨੇ। ਤੇ ਇਸੇ ਤਰ੍ਹਾਂ ਹੀ ਸੰਤ ਬਾਬਾ ਅਮਰੀਕ ਸਿੰਘ ਜੀ ਬੋਹੜਪੁਰ ਜਨਹੇੜੀਆਂ ਵਾਲੇ, ਬਾਬਾ ਜਸਕਰਨ ਸਿੰਘ ਜੀ ਉਹਨਾਂ ਦੇ ਪਿਤਾ ਜੀ, ਉਹ ਵੀ ਮਹਾਂਪੁਰਸ਼ਾਂ ਦੇ ਕੋਲੇ ਆਏ ਤਾਂ ਕਹਿੰਦੇ ਬਾਬਾ ਜੀ ਵੀ ਸੰਗਤ ਬਾਹਰ ਬੁਲਾ ਰਹੀ ਹੈ, ਮੈਂ ਫੌਰਨ ਜਾਣਾ। ਤਾਂ ਮਹਾਂਪੁਰਸ਼ ਕਹਿੰਦੇ ਭਾਈ ਮੈਂ ਆਰਾਮ ਕਰਨਾ। ਉਹ ਫੇਰ ਚਲੇ ਗਏ। ਦੂਸਰੀ ਵਾਰੀ ਸੰਤ ਬਾਬਾ ਅਮਰੀਕ ਸਿੰਘ ਜੀ ਫੇਰ ਆ ਗਏ। ਉਹ ਕਹਿੰਦੇ ਕੋਈ ਨਹੀਂ ਭਾਈ ਦੱਸਾਂਗੇ। ਜਦੋਂ ਤੀਸਰੀ ਵਾਰੀ ਆਏ ਤਾਂ ਮਹਾਂਪੁਰਸ਼ਾਂ ਨੇ ਕਿਹਾ ਭਾਈ ਜੇ ਸੰਗਤ ਬੁਲਾਉਂਦੀ ਹੈ ਤਾਂ ਫਿਰ ਦੇਖ ਲਓ। ਤੇ ਸੰਤ ਬਾਬਾ ਅਮਰੀਕ ਸਿੰਘ ਜੀ ਨੂੰ ਵੀ ਨਹੀਂ ਪਤਾ ਸੀਗਾ ਵੀ ਮਹਾਂਪੁਰਸ਼ ਚਾਹੁੰਦੇ ਸੀਗੇ ਵੀ ਜਦੋਂ ਅਸੀਂ ਜਾਣਾ ਇਹ ਵੀ ਇੱਥੇ ਹੀ ਹੋਣ। ਤਾਂ ਉਹਨਾਂ ਦੀਆਂ ਜਿਹੜੀਆਂ ਰਮਜਾਂ ਨੇ, ਇਹ ਘਟਨਾਵਾਂ ਨੇ, ਬਾਅਦ ਵਿੱਚ ਪਤਾ ਲੱਗਿਆ ਉਹਨਾਂ ਦੇ ਜਾਣ ਤੋਂ ਬਾਅਦ। ਇੱਕ ਘਟਨਾ ਭਾਈ ਜਸਕਰਨ ਸਿੰਘ ਨੇ ਦੱਸੀ। ਤਾਂ ਵੀਰ ਜੀ ਕਹਿੰਦੇ ਵੀ ਇੱਕ ਬੀਬੀ ਆਈ ਦੀਵਾਨ ਦੇ ਵਿੱਚ ਸੀ, ਮੈਂ ਦੀਵਾਨ ਕਰਕੇ ਉੱਠਿਆ ਲਾ ਕੇ ਕਥਾ ਵਿਚਾਰਾ ਕਰਨ ਤੋਂ ਬਾਅਦ, ਤਾਂ ਮੇਰੇ ਮੋਢੇ ਦੇ ਪਿੱਛੋਂ ਹੱਥ ਧਰ ਕੇ ਕਹਿੰਦੀ ਵੀ ਮੈਂ ਇੱਕ ਗੱਲ ਦੱਸਣੀ ਆ ਪੁੱਤਰ ਤੈਨੂੰ, ਵੀ ਸੰਗਤ ਵਿੱਚ ਜ਼ਰੂਰ ਸਾਂਝੀ ਕਰੀਂ। ਉਹ ਕਹਿੰਦਾ ਵੀ ਦੱਸੋ ਮਾਤਾ ਜੀ ਕੀ ਆ? ਕਹਿੰਦੀ ਮੇਰੇ ਪੁੱਤਰ ਨੂੰ ਫੂਡ ਪੁਆਇਜ਼ਨ, ਪੇਟ ਦੇ ਵਿੱਚ ਬਿਮਾਰੀ ਲੱਗ ਗਈ, ਜਿਹੜੀ ਆਪਣੀ ਫੂਡ ਵਾਲੀ ਨਾਲੀ ਹੁੰਦੀ ਆ, ਉਹਦੇ ਰਾਹੀਂ ਜ਼ਹਿਰ ਫੈਲ ਗਿਆ। ਡਾਕਟਰ ਕਹਿੰਦੇ ਵੀ ਇਹਦਾ ਬਚਣਾ ਬਹੁਤ ਮੁਸ਼ਕਲ ਆ, ਵੀ ਇਹਦਾ ਕੋਈ ਅਸੀਂ ਜ਼ਿਆਦਾ ਇਹਦੀ ਗਰੰਟੀ ਨਹੀਂ ਲੈ ਸਕਦੇ ਵੀ ਇਹ ਬਚੇਗਾ ਕਿ ਨਹੀਂ ਬਚੇਗਾ। ਤਾਂ ਉਹ ਕਹਿੰਦੀ ਵੀ ਮੈਂ ਮਹਾਰਾਜ ਅੱਗੇ ਅਰਦਾਸ ਕਰ ਦਿੱਤੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ, ਹੰਸਾਲੀ ਵਾਲੇ ਮਹਾਂਪੁਰਸ਼ਾਂ ਨੂੰ ਬੇਨਤੀ ਕਰ ਦਿੱਤੀ। ਤਾਂ ਕਹਿੰਦੀ ਪੁੱਤਰ ਰਾਤ ਨੂੰ ਜਿਹੜਾ ਮੇਰਾ ਬੇਟਾ ਸੀ ਉਹਦੇ ਸੁਪਨੇ ਵਿੱਚ ਮਹਾਂਪੁਰਸ਼ ਆਏ ਤੇ ਮੇਰੇ ਬੇਟੇ ਨੇ ਸਵੇਰੇ ਇਸ਼ਾਰਾ ਕੀਤਾ ਵੀ ਕਾਪੀ ਪੈਨ ਲੈ ਕੇ ਆਓ, ਉਹ ਬੋਲ ਨਹੀਂ ਸਕਦਾ ਸੀ। ਤਾਂ ਜਦੋਂ ਉਹਨੂੰ ਕਾਪੀ ਤੇ ਪੈਨ ਫੜਾਇਆ, ਉਹਨੇ ਲਿਖਿਆ ਵੀ ਰਾਤ ਮਹਾਂਪੁਰਸ਼ ਮੇਰੇ ਕੋਲ ਸੁਪਨੇ 'ਚ ਆਏ ਸੀ, ਮੈਨੂੰ ਕਹਿੰਦੇ ਸੰਤ ਬਾਬਾ ਪਰਮਜੀਤ ਸਿੰਘ ਜੀ ਕੋਲ ਹੰਸਾਲੀ ਸਾਹਿਬ ਜਾਓ, ਉਹਨਾਂ ਨੂੰ ਕਹੋ ਅਰਦਾਸ ਕਰਨਗੇ ਤੇ ਉੱਥੇ ਸੇਵਾ ਕਰਕੇ ਆਓ। ਕਹਿੰਦਾ ਮੰਮੀ ਆਪਣੀ ਮਾਂ ਨੂੰ ਕਹਿ ਰਿਹਾ ਵੀ ਤੈਨੂੰ ਹੁਣ ਚਿੰਤਾ ਕਰਨ ਦੀ ਲੋੜ ਨਹੀਂ ਲਿਖਤੀ ਰੂਪ 'ਚ, ਵੀ ਬਾਬਾ ਜੀ ਰਾਤ ਆ ਕੇ ਮੈਨੂੰ ਦੱਸ ਗਏ, ਮੈਨੂੰ ਕੁਛ ਨਹੀਂ ਹੁੰਦਾ। ਉਹ ਕਹਿੰਦੀ ਅੱਜ ਮੇਰਾ ਪੁੱਤਰ ਰਿਸ਼ਟ ਪੁਸ਼ਟ ਤੇ ਤੰਦਰੁਸਤ ਆ। ਸੋ ਜਿਹੜੇ ਮਹਾਂਪੁਰਸ਼ ਨੇ ਆਪਣੀ ਮੌਜ ਦੇ ਵਿੱਚ ਆਉਂਦੇ ਨੇ ਤੇ ਆਪਣੀ ਮੌਜ ਦੇ ਵਿੱਚ ਚਲੇ ਜਾਂਦੇ ਨੇ। ਜੇ ਇਹਨਾਂ ਦੇ ਵੱਸ ਹੁੰਦਾ ਇਹ ਦੁਬਾਰਾ ਵੀ ਆ ਸਕਦੇ ਨੇ, ਇਹ ਕਿਸੇ ਨੂੰ ਪਤਾ ਨਹੀਂ ਹੁੰਦਾ, ਇਹ ਆਪਣੀ ਅਕਾਲ ਪੁਰਖ ਦੇ ਭਾਣੇ 'ਚ ਹੁੰਦਾ, ਪਰ ਇਹਨਾਂ ਕੋਲ ਇੰਨੀ ਸ਼ਕਤੀ ਤੇ ਪਾਵਰ ਹੁੰਦੀ ਆ ਵੀ ਇਹ ਆਪਣੀ ਮਰਜ਼ੀ ਦੇ ਨਾਲ ਆ ਵੀ ਸਕਦੇ ਨੇ ਤੇ ਜਾ ਵੀ ਸਕਦੇ ਨੇ। ਇਸੇ ਤਰ੍ਹਾਂ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, 1975 ਦੀ ਘਟਨਾ। ਮਹਾਂਪੁਰਸ਼ ਵੀ ਅੰਤਰਜਾਮੀ ਸਨ, ਦਿਵ ਦ੍ਰਿਸ਼ਟੀ ਦੇ ਮਾਲਕ ਸਨ। 1975 ਚ ਜਦੋਂ ਮਹਾਂਪੁਰਸ਼ਾਂ ਨੇ ਸਰੀਰ ਛੱਡਿਆ, ਹੈਰਾਨੀ ਦੀ ਗੱਲ ਇਹ ਆ, ਜਦੋਂ ਮਹਾਂਪੁਰਸ਼ ਪੰਜਾਬ ਤੋਂ, ਰਾੜਾ ਸਾਹਿਬ ਤੋਂ ਇੰਗਲੈਂਡ ਲਈ ਦੀਵਾਨ ਲਈ ਜਾ ਰਹੇ ਸਨ, ਤਾਂ ਕੋਲ ਬੈਠੇ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਂਪੁਰਸ਼ਾਂ ਨੂੰ ਪਿਆਰ ਨਾਲ ਬੇਨਤੀ ਕਰਨ ਲੱਗੇ ਕਿ ਮਹਾਰਾਜ ਜੀ, ਆਪ ਜੀ ਨਾ ਜਾਓ, ਮੇਰਾ ਦਿਲ ਨਹੀਂ ਲੱਗਦਾ, ਇਸ ਕਰਕੇ ਜੇ ਤੁਸੀਂ ਨਾ ਜਾਓ ਤਾਂ ਮਹਾਂਪੁਰਸ਼ ਕਹਿੰਦੇ ਰਾੜੇ ਵਾਲੇ ਕਿ ਸੰਤ ਬਾਬਾ ਕਿਸ਼ਨ ਸਿੰਘ ਜੀ, ਦਿਲ ਤਾਂ ਸਾਡਾ ਵੀ ਨਹੀਂ ਲੱਗਦਾ ਤੁਹਾਡੇ ਤੋਂ ਦੂਰ ਹੋ ਕੇ, ਪਰ ਹਾਂ ਅਸੀਂ ਵਾਅਦਾ ਕਰਦੇ ਹਾਂ, ਅੱਜ ਤੋਂ ਬਾਅਦ ਤੁਸੀਂ ਸਾਨੂੰ ਇਹ ਨਹੀਂ ਕਹੋਗੇ ਵੀ ਕਦੇ ਇੰਗਲੈਂਡ ਨਾ ਜਾਓ, ਸੋ ਸਾਨੂੰ ਜਾਣਾ ਪੈਣਾ। ਤੇ ਆਪਾਂ ਦੇਖਦੇ ਹਾਂ ਫਿਰ ਜਦੋਂ ਮਹਾਂਪੁਰਸ਼ ਰਾੜੇ ਵਾਲੇ ਇੰਗਲੈਂਡ ਚਲੇ ਗਏ, ਉਦੋਂ ਬਾਅਦ ਤਾਂ ਉਹਨਾਂ ਦਾ ਫਿਰ ਪੰਜ ਭੌਤਿਕ ਸਰੀਰ ਹੀ ਉੱਥੋਂ ਆਇਆ, ਕਿਉਂਕਿ ਬੁੱਲ ਬਰੈਂਪਟਨ ਦੇ ਵਿੱਚ ਹੀ ਮਹਾਂਪੁਰਸ਼ਾਂ ਨੇ ਆਪਣਾ ਜਿਹੜਾ ਸਰੀਰ ਸੀਗਾ ਉੱਥੇ ਛੱਡਿਆ ਸੀਗਾ। ਤੇ ਇੱਕ ਸੰਤ ਭਗਵਾਨ ਸਿੰਘ ਜੀ ਹੋਏ ਨੇ ਰਾੜਾ ਸਾਹਿਬ ਵਾਲੇ, ਬੈਗੋਵਾਲ ਵਾਲੇ, ਉਹਨਾਂ ਨੇ ਵੀ 23 ਸਾਲ ਮਹਾਂਪੁਰਸ਼ਾਂ ਦੀ ਸੰਗਤ ਕੀਤੀ। ਉਹਨਾਂ ਦੀ ਗੱਲਬਾਤ ਮਹਾਂਪੁਰਸ਼ਾਂ ਨਾਲ ਚਿੱਠੀਆਂ ਤੇ ਹੁੰਦੀ, ਜਿਵੇਂ ਚਿੱਠੀ ਇੱਧਰੋਂ ਮਹਾਂਪੁਰਸ਼ ਭੇਜ ਦਿੰਦੇ ਸਨ, ਉੱਧਰੋਂ ਉਹ ਭੇਜ ਦਿੰਦੇ ਸਨ। ਉਹਨਾਂ ਦੀ ਤਕਰੀਬਨ ਹੁਣ ਉਮਰ 88-99 ਸਾਲ ਦੀ ਹੋ ਗਈ, ਉਹ ਫੋਰਨ ਨੇ। ਤਾਂ ਉਹਨਾਂ ਦੀ ਇੱਕ ਚਿੱਠੀ ਮੈਂ ਪੜ੍ਹੀ। ਉਹਨਾਂ ਨੇ ਜੋ ਅਖੀਰਲੀ ਚਿੱਠੀ ਮਹਾਂਪੁਰਸ਼ਾਂ ਨੇ ਸੰਤ ਭਗਵਾਨ ਸਿੰਘ ਜੀ ਨੂੰ ਭੇਜੀ, ਉਹਦੇ ਵਿੱਚ ਲਿਖਿਆ ਸੀਗਾ, ਕਹਿੰਦੇ ਵੀ ਵਾਪਸੀ ਸ਼ਾਇਦ ਗੁਰਪੁਰਬ ਤੱਕ ਹੋਵੇ, ਸਿਹਤ ਪਿਛਲੇ ਸਾਲ ਨਾਲੋਂ ਢਿੱਲੀ ਹੈ, ਸ਼ਾਇਦ ਕੀਰਤਨ ਦਾ ਆਖਰੀ ਸਾਲ ਹੋਵੇ। ਕਹਿੰਦੇ ਖੇਡ ਸਾਰੀ ਹੁਕਮ ਦੀ ਹੈ, ਹੁਕਮ ਦੇ ਵਿੱਚ ਹੈ। 50-55 ਸਾਲ ਕੀਰਤਨ ਗੁਰੂ ਸਾਹਿਬ ਨੇ ਕਰਵਾ ਲਿਆ, ਹੁਣ ਹੱਦ ਪ੍ਰਤੀਤ ਹੁੰਦੀ ਹੈ, ਆਖਰੀ ਸਾਲ ਸ਼ਾਇਦ ਹੋਵੇ ਕੀਰਤਨ ਦਾ।
ਤਾਂ ਉਹਨਾਂ ਨੂੰ ਪਹਿਲਾਂ ਹੀ ਦੱਸ ਦਿੱਤਾ ਸੀਗਾ ਵੀ ਇਹ ਸਾਡਾ ਅਖੀਰਲਾ ਸਾਲ ਹੈ। ਤਾਂ ਜਦੋਂ ਬੁੱਲ ਬਰੈਂਪਟਨ ਦੇ ਵਿੱਚ ਮਹਾਂਪੁਰਸ਼ਾਂ ਦਾ ਅਖੀਰਲਾ ਦੀਵਾਨ ਸੀ, ਅਗਲੇ ਪ੍ਰੋਗਰਾਮ ਦੀ ਮਹਾਂਪੁਰਸ਼ ਅਨਾਉਂਸਮੈਂਟ ਕਰ ਦਿੰਦੇ ਸੀ ਵੀ ਅਗਲਾ ਪ੍ਰੋਗਰਾਮ ਇੱਥੇ ਆ, ਪਰ ਉਹਨਾਂ ਨੇ ਉਸ ਪ੍ਰੋਗਰਾਮ ਦੇ ਵਿੱਚ, ਦੀਵਾਨ ਦੇ ਵਿੱਚ ਅਗਲੇ ਪ੍ਰੋਗਰਾਮ ਦੀ ਅਨਾਉਂਸਮੈਂਟ ਨਹੀਂ ਕੀਤੀ। ਉਹ ਕਹਿੰਦੇ ਵੀ ਅਗਲਾ ਪ੍ਰੋਗਰਾਮ ਸੈਕਟਰੀ ਦੱਸੇਗਾ। ਤੇ ਜਿਹੜੀ ਅਖੀਰਲੀ ਧਾਰਨਾ, ਉਹ ਕੀਰਤਨ ਵੀ ਬੜਾ ਉੱਥੇ ਮਹਾਂਪੁਰਸ਼ਾਂ ਨੇ ਵੈਰਾਗਮਈ ਕੀਤਾ। ਤੇ ਉੱਥੇ ਮਹਾਂਪੁਰਸ਼ਾਂ ਨੇ ਜਿਹੜੀ ਧਾਰਨਾ ਪੜ੍ਹੀ ਸੀਗੀ, ਨਦੀਆਂ ਵਹਾ ਵਿਛੁੰਨਿਆ ਮੇਲਾ ਸੰਜੋਗੀ ਰਾਮ, ਇਹ ਧਾਰਨਾ ਮਹਾਂਪੁਰਸ਼ਾਂ ਨੇ ਅਖੀਰਲੀ ਪੜ੍ਹੀ। ਤੇ ਉਸ ਦੀਵਾਨ ਤੋਂ ਬਾਅਦ ਫਿਰ ਮਹਾਂਪੁਰਸ਼ ਜਦੋਂ ਕਮਰੇ 'ਚ ਗਏ, ਉੱਥੇ ਉਹਨਾਂ ਨੇ ਆਪਣਾ ਪੰਜ ਭੌਤਿਕ ਸਰੀਰ ਤਿਆਗ ਦਿੱਤਾ, ਸੱਚਖੰਡ ਪਿਆਨਾ ਕਰ ਗਏ। ਤੇ ਫਿਰ ਉਹਨਾਂ ਦਾ ਜਿਹੜਾ ਸਰੀਰ ਸੀ ਪੰਜਾਬ ਬਭੌਰ ਸਾਹਿਬ, ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚੌਪਈ ਸਾਹਿਬ ਉਚਾਰਨ ਕੀਤੀ ਸੀ। ਲੱਖਾਂ ਕਰੋੜਾਂ ਸੰਗਤਾਂ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੇ ਇਸ ਦਰਸ਼ਨਾਂ ਦੇ ਲਈ ਉਮੜ ਕੇ ਆਈਆਂ। ਇਸੇ ਤਰ੍ਹਾਂ ਹੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ ਲਈ ਸੰਗਤਾਂ ਦਾ ਇੰਨਾ ਇਕੱਠ ਸੀ ਕਿ ਰਸਤੇ ਜਾਮ ਹੋ ਗਏ ਸਨ, ਕਿਉਂਕਿ ਸੰਗਤ ਦੋਹੇ ਮਹਾਂਪੁਰਸ਼ਾਂ ਨੂੰ ਬਹੁਤ ਪਿਆਰ ਕਰਦੀ ਸੀ। ਸੋ ਸੰਗਤ ਜੀ, ਇਹ ਮਹਾਂਪੁਰਸ਼ ਆਪਣੀ ਮੌਜ ਦੇ ਵਿੱਚ ਆਉਂਦੇ ਹਨ, ਅੰਤਰਜਾਮੀ ਹੁੰਦੇ ਨੇ, ਇਹਨਾਂ ਨੂੰ ਸਾਰਾ ਕੁਝ ਹੀ ਪਤਾ ਹੁੰਦਾ ਹੈ। ਸਰੀਰਕ ਰੂਪ ਦੇ ਵਿੱਚ ਭਾਵੇਂ ਚਲੇ ਜਾਣ, ਪਰ ਗੁਰਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ ਨਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਤੇ ਜਿਹੜੇ ਬ੍ਰਹਮ ਗਿਆਨੀ ਸੰਤ ਮਹਾਂਪੁਰਸ਼ ਹੁੰਦੇ ਹਨ, ਇਹ ਹਮੇਸ਼ਾ ਹੀ ਜਿਹੜੇ ਇਹਨਾਂ ਨੂੰ ਪਿਆਰ ਕਰਦੇ ਹਨ, ਇਹਨਾਂ ਦੇ ਸ਼ਰਧਾਲੂ ਹੁੰਦੇ ਹਨ, ਜਿਨ੍ਹਾਂ ਨੂੰ ਮਹਾਂਪੁਰਸ਼ਾਂ ਨੇ ਬਾਣੀ ਨਾਲ ਜੋੜਿਆ ਹੁੰਦਾ ਹੈ, ਉਹਨਾਂ ਲਈ ਇਹ ਸਦਾ ਹੀ ਹਾਜ਼ਰ ਨਾਜ਼ਰ ਰਹਿੰਦੇ ਹਨ। ਜੇ ਮੈਨੂੰ ਕੋਈ ਕਹੇ ਵੀ ਉਹ ਚਲੇ ਗਏ, ਮੈਂ ਮੰਨਦਾ ਨਹੀਂ। ਮੈਂ ਕਹਿਣਾ ਵੀ ਉਹ ਹਮੇਸ਼ਾ ਹੀ ਸਾਡੇ ਨਾਲ ਨੇ, ਸਾਡਾ ਮਾਰਗਦਰਸ਼ਨ ਕਰ ਰਹੇ ਨੇ। ਅਸੀਂ ਅਰਦਾਸ ਬੇਨਤੀ ਕਰਦੇ ਹਾਂ, ਉਹ ਸਾਡੇ ਅੰਗ ਸੰਗ ਸਹਾਈ ਰਹਿੰਦੇ ਨੇ, ਕਿਉਂਕਿ ਅਸੀਂ ਮਹਿਸੂਸ ਕਰਦੇ ਹਾਂ। ਬਾਕੀ ਜਿਹੜਾ ਮਹਿਸੂਸ ਕਰਦਾ, ਅਨੁਭਵ ਹੁੰਦਾ, ਉਹਨੂੰ ਸਮਝ ਆ ਜਾਂਦੀ ਆ। ਦੂਸਰਿਆਂ ਲਈ ਤਾਂ ਆਮ ਜਿਹੀਆਂ ਗੱਲਾਂ ਨੇ, ਉਹਨਾਂ ਨੇ ਤਾਂ ਨੈਗੇਟਿਵ ਕਮੈਂਟ ਹੀ ਕਰੀ ਜਾਣੇ ਨੇ। ਸੋ ਸੰਗਤ ਜੀ, ਸੰਗਤ ਜਿਨ੍ਹਾਂ ਨੇ ਕੀਤੀ ਆ, ਜਿਨ੍ਹਾਂ ਨੂੰ ਸਮਝ ਆ ਰਹੀ ਆ, ਬਾਣੀ ਨਾਲ ਜੁੜੋ। ਇਹ ਘਟਨਾਵਾਂ ਦੱਸਣ ਦਾ ਮਕਸਦ ਇਹੀ ਹੁੰਦਾ ਵੀ ਸੰਗਤ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜ ਜਾਵੇ, ਕਿਸੇ ਚੰਗੇ ਮਹਾਂਪੁਰਸ਼ ਦਾ ਮਾਰਗਦਰਸ਼ਨ ਸੰਗਤ ਦਾ ਹੋ ਜਾਵੇ, ਕੋਈ ਚੰਗੇ ਮਹਾਂਪੁਰਸ਼ ਮਿਲ ਜਾਣ, ਉਹ ਮਾਰਗਦਰਸ਼ਨ ਕਰ ਦੇਣ।
ਸੋ ਸੰਗਤ ਜੀ, ਭੁੱਲਾਂ ਮੇਰੀਆਂ ਨੇ, ਵਡਿਆਈ ਮੇਰੇ ਸਤਿਗੁਰ ਦੀ ਆ। ਬਾਕੀ ਆਪਣਾ ਇੱਕੋ ਹੀ ਮਕਸਦ ਰੱਖੋ ਜ਼ਿੰਦਗੀ ਦਾ, ਬਾਣੀ ਨਾਲ ਜੁੜਨ ਦਾ ਤੇ ਜੋੜਨ ਦਾ। ਜਿੰਨਾ ਜੁੜੀ ਜਾਓਗੇ ਨਾ ਸੰਗਤ ਜੀ ਬਾਣੀ ਨਾਲ, ਓਨਾ ਹੀ ਦੁੱਖਾਂ ਦਾ ਜ਼ਿੰਦਗੀ 'ਚੋਂ ਖਾਤਮਾ ਹੋਈ ਜਾਊਗਾ, ਮਹਿਸੂਸ ਨਹੀਂ ਹੋਣਗੇ ਦੁੱਖ। ਕਿਉਂਕਿ ਅਗਰ ਜਿਹੜਾ ਇਨਸਾਨ ਹੁੰਦਾ ਫਿਰ ਇਹ ਸਮਝ ਜਾਂਦਾ ਗਾ ਵੀ ਇਹ ਜੋ ਵੀ ਖੇਡ ਚੱਲ ਰਹੀ ਆ, ਸਾਰੀ ਉਸ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਹੀ ਆ। ਸੋ ਆਪਾਂ ਬਾਣੀ ਦੇ ਨਾਲ ਜੁੜਨਾ ਗਾ ਤੇ ਹੋਰਾਂ ਨੂੰ ਵੀ ਜੋੜਨਾ ਗਾ। ਇਹ ਵੀਡੀਓ ਆਪ ਜੀ ਨੂੰ ਵਧੀਆ ਲੱਗੇ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਤਾਂ ਜੋ ਕਿਸੇ ਹੋਰ ਦਾ ਸੁਣ ਕੇ ਭਲਾ ਹੋ ਜਾਵੇ, ਉਹ ਵੀ ਬਾਣੀ ਦਾ ਪੱਲਾ ਫੜ ਲਵੇ, ਤੁਹਾਨੂੰ ਅਸੀਸਾਂ ਦੇਵੇਗਾ। ਸੋ ਸੰਗਤ ਜੀ, ਭੁੱਲਾਂ ਦੀ ਮਾਫੀ ਜੀ। ਕੋਈ ਵੀ ਸਵਾਲ ਜਵਾਬ ਇੰਸਟਾਗ੍ਰਾਮ ਤੇ ਆਪ ਜੀ ਮੈਸੇਜ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।